ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਜੋ ਕਦੇ ਅਮਨ ਤੇ ਸਕੂਨ ਲਈ ਜਾਣਿਆ ਜਾਂਦਾ ਸੀ ਤੇ ਅੱਜ ਉੱਥੇ ਡਰ ਹੈ, ਖੌਫ ਹੈ ਤੇ ਹਰ ਰਾਤ ਇੱਕ ਨਵਾਂ ਸਵਾਲ ਛੱਡ ਜਾਂਦੀ ਹੈ ਕਿ ਫਗਵਾੜੇ ਦੇ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਇਹ ਇੱਕ ਵੱਡਾ ਸਵਾਲ ਹੈ।
ਮੁੰਡੇ ਚਾਲੀ ਪੰਜਾਹ ਆਏ ਆ ਪ੍ਰੀਤਨਗਰ ਦੇ, ਉਹਨਾਂ ਨੇ ਆ ਕੇ ਸਾਡੇ ਭੰਨ ਤੋੜ ਕੀਤੀ, ਗੇਟ ਭੰਨਤੇ ਆ, ਗੱਡੀ ਮੇਰੀ ਭੰਨਤੀ ਆ ਜੀ। ਉਧਰ ਮੇਰਾ ਘਰ ਵੀ ਭੰਨਤਾ ਵਾ।
ਤੇ ਆਏ ਦਿਨ ਹੋ ਰਹੀਆਂ ਘਟਨਾਵਾਂ ਨੇ ਸ਼ਹਿਰ ਵਾਸੀਆਂ ਦੀ ਨੀਂਦ ਉਡਾ ਦਿੱਤੀ ਹੈ ਤੇ ਹੁਣ ਜੋ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਉਹ ਫਗਵਾੜਾ ਦੇ ਮਹੱਲਾ ਕੋਟ ਰਾਣੀ ਦਾ ਹੈ ਤੇ ਜਿੱਥੇ ਬੀਤੀ ਰਾਤ ਲਗਭਗ ਬਾਰਾਂ ਕੁ ਵਜੇ ਅਚਾਨਕ ਚਾਲੀ ਤੋਂ ਪੰਜਾਹ ਅਣਪਛਾਤੇ ਨੌਜਵਾਨ ਹਥਿਆਰਾਂ ਨਾਲ ਲੈਸ ਹੋ ਕੇ ਟੋਲੀਆਂ ਬਣਾ ਕੇ ਮਹੱਲੇ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਫਿਰ ਸ਼ੁਰੂ ਹੁੰਦਾ ਹੈ ਤੋੜ-ਫੋੜ ਦਾ ਤਾਂਡਵ ਤੇ ਘਰ ਦੀ ਭੰਨਤੋੜ, ਹਵੇਲੀ ਦੇ ਅੰਦਰ ਖੜੀ ਗੱਡੀ ਨੂੰ ਤੋੜਿਆ ਜਾਂਦਾ ਹੈ ਤੇ ਸਮਾਨ ਹੈ ਤਬਾਹ ਕਰ ਦਿੱਤਾ ਜਾਂਦਾ ਹੈ ਅਤੇ ਕੁਛ ਹੀ ਮਿੰਟਾਂ ਦੇ ਵਿੱਚ ਇਹ ਨੌਜਵਾਨ ਆ ਜੋ ਫਰਾਰ ਹੋ ਜਾਂਦੇ ਹਨ। ਇਸ ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਜਸਵੰਤ ਸਿੰਘ ਵਾਸੀ ਰਾਜਾ ਗਾਰਡਨ ਨੇ ਦੱਸਿਆ ਕਿ ਇਹ ਨੌਜਵਾਨ ਆ ਪਹਿਲਾਂ ਕੋਟ ਰਾਣੀ ਮਹੱਲੇ ਦੇ ਵਿੱਚ ਬਣੀ ਉਹਨਾਂ ਦੀ ਹਵੇਲੀ ਦੇ ਵਿੱਚ ਦਾਖਲ ਹੁੰਦੇ ਨੇ ਤੇ ਉੱਥੇ ਭੰਨਤੋੜ ਕਰਨ ਤੋਂ ਬਾਅਦ ਰਾਜਾ ਗਾਰਡਨ ਸਥਿਤ ਘਰ ਨੂੰ ਵੀ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਘਟਨਾ ਨਾਲ ਅ, ਵੱਡਾ ਨੁਕਸਾਨ ਹੋਇਆ ਅਤੇ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ ਤੇ ਲੋਕ ਹੈ ਜੋ ਸਹਿਮੇ ਹੋਏ ਹਨ ਤੇ ਹਰ ਰਾਤ ਅਗਲੀ ਵਾਰਦਾਤ ਦੇ ਡਰ ਦੇ ਵਿੱਚ ਜੀ ਰਹੇ ਹਨ। ਤੇ ਉਧਰ
ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਵੰਤ ਸਿੰਘ ਹੈ ਭਾਜੀ।
ਹਾਂਜੀ, ਕਿਹੜੇ ਪਿੰਡ ਦੇ ਰਹਿੰਦੇ?
ਅਸੀਂ ਕ- ਰਹਿੰਦੇ ਹਾਂ ਰਾਜਾ ਗਾਰਡਨ 'ਚ। ਇੱਥੇ ਸਾਡੀ ਮੰਮੀ ਦੀ ਹਵੇਲੀ ਆ, ਉਹ ਇੱਥੇ ਰਹਿੰਦੇ ਆ, ਮੇਰਾ ਭਰਾ ਵੀ ਰਹਿੰਦਾ। ਉਹਨਾਂ ਦੇ ਘਰੇ ਵੀ ਆ ਵੀ ਮੇਰੀ ਗੱਡੀ ਖੜੀ ਸੀ।
ਇੱਥੇ ਕਿੱਥੇ ਖੜੇ ਰਹਿੰਦੇ ਆ?
ਇਹ ਇੱਥੇ ਕੋਟ ਰਾਣੀ ਮੁਹੱਲੇ ਜੀ।
ਇੱਥੇ ਕਿੱਥੇ ਰਹਿੰਦੇ ਆ? ਹਾਂ, ਕੀ ਮਾਮਲਾ ਕੀ ਸਾਰਾ ਜੀ, ਜਾਣਕਾਰੀ ਦਿਓ।
ਇਹਦਾ ਪੂਰਾ ਸਾਨੂੰ ਨਹੀਂ ਪਤਾ ਲੱਗਾ ਜੀ। ਮੁੰਡੇ ਚਾਲੀ ਪੰਜਾਹ ਆਏ ਆ ਪ੍ਰੀਤਨਗਰ ਦੇ, ਉਹਨਾਂ ਨੇ ਆ ਕੇ ਸਾਡੇ ਭੰਨ ਤੋੜ ਕੀਤੀ, ਗੇਟ ਭੰਨਤੇ ਆ, ਗੱਡੀ ਮੇਰੀ ਭੰਨਤੀ ਆ ਜੀ। ਉਧਰ ਮੇਰਾ ਘਰ ਵੀ ਭੰਨਤਾ ਵਾ ਸਾਰਾ ਹੀ।
ਤੇ ਗੱਡੀ ਕਿਹੜੀ ਆ ਆਪਣੀ?
ਆ ਮੇਰੀ ਵੀ ਮੈਕਸੀਮੋ ਗੱਡੀ ਆ ਜੀ।
ਤੇ ਕਾ- ਕਾਹਦਾ ਕੰਮ ਕਰਦੇ ਆਪਾਂ?
ਮੈਂ ਤਾਂ ਸਕੂਲ ਤੇ ਲਾਈ ਆ ਜੀ।
ਕਿਹੜੇ ਸਕੂਲ ਨੂੰ ਲਾਈ ਆ?
ਮੇਰੀ ਜੀਡੀਆਰ ਸਕੂਲੇ ਚੱਲਦੀ ਆ ਜੀ।
ਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਰਾਤ ਗਿਆਰਾਂ ਕੁ ਵਜੇ ਦਾ ਹੋਇਆ ਜੀ।
ਕੋਈ ਸੀਸੀਟੀ ਕੈਮਰੇ 'ਚ ਆਏ ਬੰਦੇ ਜੀ?
ਹਾਲੇ ਕੋਈ ਖਿਲਾਏ ਨਹੀਂ ਜੀ, ਖੋਲ੍ਹਿਆਂ ਤੇ ਪਤਾ ਲੱਗਣਾ ਵਾ ਜੀ। ਇਹ ਪੰਜਾਹ ਸੱਠ ਮੁੰਡੇ ਤੁਰੇ ਫਿਰਦੇ, ਉੱਧਰ ਵੀ ਮੁਹੱਲੇ ਵਾਲਿਆਂ ਨੇ ਸਾਰਿਆਂ ਨੇ ਦੱਸਿਆ। ਉੱਧਰ ਵੀ ਸਰ ਦੇਖ ਲਓ, ਮੇਰਾ ਘਰ ਸਾਰਾ ਪਾੜ ਦਿੱਤਾ ਜੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਆਪਣੀ?
ਸਾਡੀ ਕੋਈ ਨਹੀਂ ਰਾਹੀ ਕਿਸੇ ਨਾਲ ਜੀ।
ਹੂੰ ਕੋਈ ਲਾਗ ਡਾਟ ਹੋਵੇ ਕੋਈ ਪੁਰਾਣੀ?
ਹਾਂ, ਕੀ ਪਤਾ ਹੋ ਸਕਦੀ ਆ ਤਾਂ ਕਿਸੇ ਨਾਲ ਪਤਾ ਨਹੀਂ ਕਿਹਨੇ ਕੱਢਣੀ, ਸਾਡੇ ਨਾਲ ਕੱਢੇ, ਗੱਡੀਆਂ ਨਾਲ ਕਾਹਦੇ ਕੱਢਦੇ ਆ ਜੀ।
ਕਿਹੜੀ ਚੀਜ਼ ਨਾਲ ਹਾਂ ਕੀਤਾ ਇਹਨਾਂ ਨੇ?
ਇਹਦਾ ਤਾਂ ਸਾਰੇ ਕਿਰਪਾਨਾਂ, ਟਕੂਏ, ਖੰਡੇ ਆ ਸਾਰੇ ਦੱਸਦੇ ਆ ਜੀ, ਤਲਵਾਰਾਂ ਤਲਵੂਰਾਂ ਕੋਲ ਸੀ ਇਹਨਾਂ ਦੇ ਜੀ।
ਅਤੇ ਅਤੇ ਕਿੰਨੇ ਕੁ ਵਜੇ ਹੋਇਆ ਰਾਤੀ?
ਖੰਡੇ ਮਾਰੇ ਆ, ਗੇਟ ਤੋੜ ਦਿੱਤੇ।
ਇਹ ਗਿਆਰਾਂ ਗਿਆਰਾਂ ਵਜੇ ਹੋਇਆ, ਸਾਢੇ ਗਿਆਰਾਂ ਵਜੇ।
ਹਾਂ,
ਉਦੋਂ ਬਾਅਦ ਦੋ ਵਜੇ ਫੇਰ ਆਏ ਆ ਇਹ।
ਅਤੇ ਪੁਲਿਸ ਨੂੰ ਸੂਚਨਾ ਦਿੱਤੀ?
ਪੁਲਿਸ ਨੂੰ ਬਹੁਤ ਫੋਨ ਕੀਤੇ ਆ, ਪਰ ਪੁਲਿਸ ਵਾਲਾ ਕੋਈ ਨਹੀਂ ਆਇਆ ਜੀ।
ਕਿੰਨਾ ਕਿੰਨੇ ਸਮੇਂ ਤੋਂ ਪੁਲਿਸ ਨੂੰ ਹਮ ਕੀਤਾ ਫੋਨ?
ਉਦੋਂ ਹੀ ਜਦ ਇਹ ਆਏ ਆ ਬੰਦੇ, ਉਦੋਂ ਹੀ ਅਸੀਂ ਕਰਨ ਲੱਗ ਪਏ। ਉਦੋਂ ਕਹਿ ਫਿਰ ਸੁਖ- ਅ, ਸੁਖਵਿੰਦਰ ਐਸ ਆਈ ਆਇਆ ਸਾਡੇ ਕੋਲ ਜੀ, ਉਹ ਲੈ ਕੇ ਲੈ ਗਿਆ, ਕਹਿੰਦਾ ਸਵੇਰੇ ਆ ਕੇ ਰਿਪੋਰਟ ਦੇ ਦਿਓ।
ਅਤੇ ਕੋਈ ਗੱਲਬਾਤ ਹੋਈ ਪੁਲਿਸ ਨਾਲ ਤੁਹਾਡੀ? ਹਾਂ, ਕੀ ਮੰਗ ਰੱਖਦੇ ਜਿੱਦਾਂ ਹੁਣ?
ਆ ਸਾਨੂੰ ਇਨਸਾਫ ਚਾਹੀਦਾ ਜੀ, ਸਾਨੂੰ ਇਹਨਾਂ ਤੋਂ ਖਤਰਾ ਵਾ।
ਸਾਨੂੰ ਇਨਸਾਫ ਚਾਹੀਦਾ, ਸਾਨੂੰ ਡਰ ਆ।
ਕਿਹੜੇ ਪੰਜਾਹ ਪੰਜਾਹ ਸੱਠ ਸੱਠ ਮੁੰਡੇ ਤੁਰੇ ਫਿਰਦੇ, ਕਿਹੜੀ ਗੱਲੋਂ ਤੁਰੇ ਫਿਰਦੇ ਆ ਜੀ? ਅਸੀਂ ਤਾਂ ਕੰਮਕਾਰ ਵਾਲੇ ਬੰਦੇ ਆ।
ਸ਼ਰੇਆਮ ਗੁੰਡਾ।
ਤੇ ਉਧਰ ਕੌਂਸਲਰ ਬਲਵੰਤ ਰਾਏ ਨੇ ਵੀ ਵੱਡਾ ਖੁਲਾਸਾ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਸਭ ਕੁਝ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਚੱਲ ਰਿਹਾ ਹੈ ਤੇ ਮੁਹੱਲੇ ਦੇ ਵਿੱਚ ਅਣਪਛਾਤੇ ਨੌਜਵਾਨ ਟੋਲੀਆਂ ਬਣਾ ਕੇ ਘੁੰਮਦੇ ਹਨ। ਪਹਿਲਾਂ ਵੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਚੁੱਕੀਆਂ ਹਨ ਤੇ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ, ਪਰ ਨਾ ਤਾਂ ਕੋਈ ਕਾਰਵਾਈ ਹੋਈ ਹੈ ਤੇ ਨਾ ਹੀ ਕੋਈ ਨਤੀਜਾ। ਅਤੇ ਅੱਜ ਇੱਕ ਵਾਰ ਫਿਰ ਵੱਡੀ ਘਟਨਾ ਜਿਸ ਨੇ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰ ਦਿੱਤੇ ਹਨ। ਤੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਫਗਵਾੜੇ ਦੇ ਵਿੱਚ ਹੁਣ ਮਾੜੇ ਅਨਸਰਾਂ ਦਾ ਰਾਜ ਚੱਲ ਰਿਹਾ ਹੈ ਕਿ ਲੋਕਾਂ ਦੀ ਸੁਰੱਖਿਆ ਹੁਣ ਰੱਬ ਦੇ ਭਰੋਸੇ ਛੱਡ ਦਿੱਤੀ ਗਈ ਹੈ? ਤੇ ਸ਼ਹਿਰ ਵਾਸੀਆਂ ਅਤੇ ਲੋਕ ਪ੍ਰਤੀਨਿਧੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਕੋਲ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਜੋ ਇਲਾਕੇ ਦੇ ਵਿੱਚ ਫੈਲੇ ਡਰ ਨੂੰ ਖਤਮ ਕੀਤਾ ਜਾ ਸਕੇ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਜਾਗਦੀ ਹੈ ਜਾਂ ਫਿਰ ਫਗਵਾੜਾ ਸ਼ਹਿਰ ਦਾ ਡਰ ਹੋਰ ਵਧਦਾ ਜਾਵੇਗਾ। Phagwara News ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ sharnjitsinghsony ਦੀ ਖਾਸ ਰਿਪੋਰਟ।
ਕੀ ਨਾਂ ਜੀ ਆਪਣਾ?
ਆਪਣਾ ਬਲਵੰਤ ਰਾਏ ਜੀ, ਕੌਂਸਲਰ ਕੋਟਰਾਣੀ Phagwara.
ਹਾਂ ਸਰ, ਕੀ ਮਾਮਲਾ ਕੀ ਇੱਕ ਜਿਹੜਾ ਦੇਰ ਰਾਤ ਮਤਲਬ ਕਿ ਮਤਲਬ ਕਿ ਇੱਥੇ ਗੱਡੀ ਨੂੰ ਭੰਨ ਤੋੜ ਕੀਤੀ ਆ?
ਇਹ ਗੱਡੀ ਨੂੰ ਨਹੀਂ ਜੀ ਭੰਨ ਤੋੜ ਕੀਤੀ ਕਿ ਘੱਟੋ ਘੱਟ ਇਹ ਇੱਕ ਮਹੀਨਾ ਹੋ ਗਿਆ ਇੱਦਾਂ ਹੀ ਚੱਲਦਿਆਂ ਨੂੰ ਕੰਮ। ਬਹੁਤ ਬੁਰਾ ਹਾਲ ਆ ਇੱਥੇ। ਘੱਟੋ ਘੱਟ ਵੀਹ ਵੀਹ ਪੱਚੀ ਪੱਚੀ ਮੁੰਡੇ ਆਉਂਦੇ ਆ ਮੋਟਰਸਾਈਕਲਾਂ 'ਤੇ ਹਥਿਆਰ ਲੈ ਕੇ, ਦਾਤ, ਕਿਰਪਾਨਾਂ, ਹੋਰ ਕਈ ਕੁਛ। ਅਤੇ ਪੁਲਿਸ ਨੂੰ ਵੀ ਅਸੀਂ ਪਿਛਲੀ ਵਾਰ ਵੀ ਦੱਸਿਆ ਸੀਗਾ, ਪਰ ਕੋਈ ਸੁਣਵਾਈ ਨਹੀਂ ਹੋਈ। ਬਸ ਉਹ ਆਏ ਆ, ਲਿਖ ਕੇ ਲੈ ਗਏ ਆ।
ਕੋਈ ਪੁਰਾਣੀ ਰੰਜਿਸ਼ ਹੈ ਇਹਨਾਂ ਦੀ?
ਹੋ ਸਕਦਾ।
ਅਤੇ ਤੋੜ ਭੰਨ ਕਿਸ ਚੀਜ਼ ਨਾਲ ਕੀਤੀ ਗੱਡੀ?
ਤੋੜ ਭੰਨਾ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ ਗੱਡੀ, ਦਾਤ, ਖੰਡੇ, ਕਿਰਪਾਨਾਂ ਸਾਰਾ ਕੁਛ ਮਾਰਦੇ ਆ। ਗੇਟ ਵੀ ਭੰਨਿਆ ਆ, ਉੱਧਰਲਾ ਇਹਨਾਂ ਦਾ ਘਰ ਆ, ਉਹ ਵੀ ਭੰਨਿਆ ਹੋਇਆ ਆ। ਇਹ ਤਾਂ ਬਚਾਅ ਹੋ ਗਿਆ, ਘਰ ਹੈ ਨਹੀਂ ਸੀਗੇ ਇਹ, ਮਾਤਾ ਹੁਣੀ ਅੰਦਰ ਦਰਵਾਜ਼ੇ ਲਾ ਕੇ ਬਚੇ ਆ।
ਅਤੇ ਕਿੰਨੇ ਕੁ ਵਜੇ ਹੋਇਆ ਜੀ ਇਹ?
ਇਹ ਰਾਤ ਦੇ ਤਕਰੀਬਨ ਬਾਰਾਂ ਕੁ ਵਜੇ ਦੱਸ ਰਹੇ ਆ ਵੀ ਬਾਰਾਂ ਕੁ ਵਜੇ ਆਏ ਆ।
ਹੂੰ, ਕੋਈ ਸੀ ਸੀ ਟੀ ਕੈਮਰੇ ਆਏ ਆ?
ਹਾਂਜੀ, ਇਹ ਘੱਟੋ ਘੱਟ ਜੀ ਚਾਲੀ ਪੰਜਾਹ ਜਾਣੇ ਆ ਜੀ, ਗੱਡੀਆਂ ਆ, ਮੋਟਰਸਾਈਕਲਾਂ 'ਤੇ ਆ।
ਕਿੰਨੇ ਵਿਅਕਤੀ ਸੀਗੇ? ਅਤੇ ਪੁਲਿਸ ਸ਼ਿਕਾਇਤ ਕੀਤੀ ਆ?
ਪੁਲਿਸ ਸ਼ਿਕਾਇਤ ਕੀਤੀ ਹੋਈ ਆ, ਪਹਿਲਾਂ ਵੀ ਕੀਤੀ ਸੀਗੀ, ਇਹ ਇੱਕ ਹੋ ਗਏ ਆਪਣੇ ਪੰਦਰਾਂ ਵੀਹ ਕੁ ਦਿਨ ਹੋ ਗਏ ਆ।
ਹਾਂ।
ਪਹਿਲਾਂ ਪੁਲਿਸ ਸ਼ਿਕਾਇਤ ਕੀਤੀ ਸੀ, ਲਿਖ ਕੇ ਲੈ ਗਏ ਆ, ਪਰ ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ ਹੋਇਆ।
ਕੀ ਮੰਗ ਰੱਖਦੇ ਜਿੱਦਾਂ ਸ਼ਹਿਰ ਦੇ ਵਿੱਚ ਬੜੀਆਂ?
ਮੰਗ ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਦੇਖੋ, ਕੱਲ੍ਹ ਸਵੇਰੇ ਸਵੇਰੇ ਸਾਢੇ ਛੇ ਵਜੇ ਉਸਦੀ ਸਵੀਟ ਸ਼ੋਪ ਉੱਤੇ ਗੋਲੀਆਂ ਚੱਲੀਆਂ। ਸ਼ਰੇਆਮ ਗੁੰਡਾਗਰਦੀ ਹੋ ਰਹੀ ਆ, ਕੋਈ ਕੋਈ ਕੁਛ ਨਹੀਂ ਕਰ ਰਿਹਾ। ਇਹਨਾਂ ਦੇ ਵੀ ਆ ਘੱਟੋ ਘੱਟ ਪੰਦਰਾਂ ਦਿਨਾਂ ਬਾਅਦ ਫੇਰ ਹੋਇਆ
ਇਹ ਕੰਮ ਕੀ ਕਰ ਰਹੇ ਆ ਜੀ ਆਪਣਾ?
ਐਪੀਸੋਡ। ਇਹ ਭਾਜੀ ਹੁਣੀ ਮਿਹਨਤ ਕਰਦੇ ਜੀ, ਆਪਣਾ ਗੱਡੀ ਚਲਾਉਂਦੇ ਆ, ਆਪਣੇ ਬੱਚੇ ਸਕੂਲ ਸਕੂਲ ਤੋਂ ਢੋਂਦੇ ਆ।
ਅਤੇ ਕੀ ਨਾਂ ਇਹਨਾਂ ਦਾ?
ਇਹ ਜਸਵੰਤ ਰਾਏ ਜੀ।